ਲਗਾ ਮੈਂ ਹੁਣ ਆਇਆ ਵਾਂ ਤੇ ਹੁਣ ਮੈਂ ਆਇਆ ਅੱਜ
ਵੀਡੀਓ ਚਲਾ ਲਾ, ਵੀਡੀਓ ਚੱਲ ਪਈ ਆ? ਵੀਡੀਓ ਚੱਲਦੀ ਹੈ।
ਚੋਲੇ ਆਇਆ ਵਾਂ। ਆਹ ਵੇਖੋ ਮੇਰਾ ਪਾਪਾ ਤੇ ਉਹ ਅਸੀਂ ਕੰਮ ਕਰਾਉਣ ਡੇ ਆ ਨਿੱਕਾ ਜਿਹਾ ਥੋੜ੍ਹਾ ਜਿਹਾ ਗੱਡੀ ਦਾ। ਉਹ ਗੱਡੀ ਖਲੋਤੀ ਆਪਣੀ। ਆਹ ਆਪਣਾ ਚੋਲਾ ਦੇਖੋ ਜੀ, ਇਹ ਆਪਣਾ ਚੋਲਾ ਵਾ। ਤੇ ਹੁਣ ਮੈਂ ਆਇਆ ਵਾਂ ਅੱਜ ਚੋਲੇ।
ਘੁੰਮ ਫਿਰ ਉਧਰ ਮਾੜਾ ਜਿਹਾ, ਘੁੰਮ ਫਿਰ ਕੇ ਉੱਥੋਂ।
ਭਾਵੇਂ ਕਹਿੰਦੇ ਆਏ। ਅੱਜ ਮੈਂ ਆਇਆ ਵਾਂ ਇਹਨੂੰ, ਅੱਜ ਮੈਂ ਚੋਲੇ ਆਇਆ ਹਾਂ ਤੇ ਆਪਣਾ ਕੰਮ ਹੋ ਜਾਏਗਾ। ਤੇ ਉਹ ਬੁੜੀਆਂ ਬੈਠੀਆਂ ਨੇ ਆਪਣੇ ਲਾਗੇ।
ਦੇਖਣਾ ਯਾਰ।
ਤੇ ਅੱਜ ਮੈਂ ਵੇਖੋ ਇਹਦੇ ਚੁੱਲ੍ਹੇ ਆਇਆ ਹਾਂ। ਚੁੱਲ੍ਹਾ ਵੇਖੋ ਇਹਦੇ ਚੁੱਲ੍ਹੇ ਆਪਣਾ ਆਪਣਾ ਚੁੱਲ੍ਹਾ। ਤੇ ਮੁੰਡੇ ਸਾਈਕਲ ਭਜਾਈ ਫਿਰਦੇ ਨੇ। ਵੇਖੋ ਪਲੇਟਾਂ ਲੈਣ ਆਏ ਆਪਾਂ। ਤੇ ਆਹ ਵੇਖੋ ਭੈਣ ਦਾ ਪੁੱਤਰ ਯਾਰ ਲੰਘ ਜਾ ਗਿਆ। ਹੂੰ ਹੂੰ ਆਇਓ ਆਇਓ ਮੁੰਡਿਓ, ਆਪਣਾ ਫੋਨ ਆਪਣਾ ਫਿਰਦਾ ਵਾ। ਫੋਨ ਬੜਾ ਤਗੜਾ ਰੱਖਿਆ ਆਪਾਂ। ਤੇ ਹੁਣ ਮੈਂ ਚੱਲਿਆ ਵਾਂ ਪਿੰਡ ਨੂੰ, ਪਿੰਡ ਨੂੰ ਚੱਲਿਆ ਹਾਂ। ਤੇ ਆਹ ਦੁਕਾਨ ਵੇਖੋ ਆਪਣੇ ਅੱਜ ਵੀਰੋ ਭਰਾਵੋ ਅਸੀਂ ਆਏ ਨੇ ਅੱਜ।
60 ਰੁਪਏ ਬਣੇ ਆ ਬਾਲੋ।
ਹੂੰ।
60 ਰੁਪਏ ਬਣੇ ਆ ਬਾਲੋ।
20 ਦਾ ਪੀਣਾ ਕਿ 30 ਦਾ?
20 ਦਾ ਕਿ 30 ਦਾ ਪੀਏ?
ਅੱਜ ਜੇ 20 20 ਦਾ ਪੀਤਾ ਨਾ, ਫਿਰ 60 ਰੁਪਏ ਲੈ ਜਾਣੇ।
ਆਹੋ।
ਤੇ ਜੇ 30 30 ਦਾ, ਫਿਰ 40 ਰੁਪਏ ਲੈ ਜਾਣੇ।
30 30 ਦਾ ਪੀਣਾ ਵਾ।
ਨਹੀਂ, ਚੱਲ 20 ਦਾ ਲੈ।
ਮੁੜ ਕੇ ਫੇਰ ਵੇਖ ਲਾਂਗੇ।
ਕੀ ਹਾਲ ਮੇਰੇ ਵੀਰਾਂ ਦੇ? ਹੋਰ ਠੀਕ ਠਾਕ ਜੇ? ਆ ਆਪਣੀ ਰਾਣੀ ਸਕੂਲ ਵਾਲੀ ਗੱਡੀ ਛੁੱਟੀਆਂ ਹੋਣ ਕਰਕੇ ਘਰੇ ਖੜੀ ਆ ਕਰਮ ਵਾਲੀ। ਅੱਜ ਪੂੰਝ ਪਾਂਝ ਕੇ ਧੋ ਧਾ ਕੇ ਮੈਂ ਖਿਲਾਰਤੀ ਆ। ਹੁਣ ਜਿੱਦਣ ਸਕੂਲ ਲੱਗੂਗਾ, ਉਦਣ ਸਕੂਲੇ ਚ ਖੜਾਂਗੇ। ਛੁੱਟੀਆਂ ਸਕੂਲਾਂ ਦਾ ਲੜਾਈ ਦੇ ਮਾਹੌਲ ਜੇ ਕਰਕੇ ਛੁੱਟੀਆਂ ਹੋ ਗਈਆਂ। ਹੁਣ ਆਪਾਂ ਆ ਗੱਡੀਆਂ ਵਾਸਤੇ ਸ਼ੈੱਡ ਪਾਇਆ ਵਾ, ਦੋਵਾਂ ਗੱਡੀਆਂ ਵਾਸਤੇ, ਇੱਕ ਆ, ਇੱਕ ਇੱਧਰ। ਇਹਨਾਂ ਦੇ ਉੱਤੇ ਜੰਗਾਲ ਜਿਹਾ ਪਿਆ ਸੀ ਗਾਡਰੀਆਂ ਨੂੰ। ਹੁਣ ਮੈਂ ਰੰਗ ਕਰਨ ਡਿਆ। ਆਹ ਵੇਖੋ, ਸਾਰੇ ਰੰਗ ਪੇਂਟ ਕਰਨ ਡਿਆ। ਆਹ ਪਹਿਲਾਂ ਮੈਂ ਥੱਲੇ ਕਾਲਾ ਮਾਰਿਆ ਗਾਡਰੀਆਂ ਨੂੰ, ਹੁਣ ਮੁੜ ਕੇ ਮੈਂ ਹੋਰ ਕੋਈ ਰੰਗ ਮਾਰੂ। ਅਜੇ ਮੈਂ ਕਾਲਾ ਮਾਰ ਕੇ ਸਾਰਿਆਂ ਦੇ ਫਿਰ। ਹਾਂ, ਇੱਕ ਆਹ ਆਪਣੇ ਕੋਲ ਮਰੂਤੀ ਆ, ਇੱਕ ਆਹ ਕਰਮ ਵਾਲੀ ਆਪਣੇ ਕੋਲ ਸਵਿਫਟ, ਆਹ ਬਾਪੂ ਦਾ ਮੋਟਰਸਾਈਕਲ ਆ। ਹਾਂ, ਹੋਰ ਤੁਸੀਂ ਸੁਣਾਓ, ਠੀਕ ਠਾਕ ਸਾਰੇ ਮੇਰੇ ਵੀਰ? ਹੋਰ ਆਹ ਰਾਣੀ ਨੂੰ ਧੋਤਾ ਖਿਲਾਰ ਦਿਆ। ਤੇ ਆਹ ਆਪਣਾ ਟਰੈਕਟਰ, ਇਹਦਾ ਆਪਾਂ ਪੰਪ ਕਰਾਇਆ ਸੀ, ਇੰਜਣ ਕਰਾਤਾ, ਪੰਪ ਰਹਿ ਗਿਆ ਸੀ। ਹੁਣ ਸਵੇਰੇ ਆਪਾਂ ਇਹਦਾ ਪੰਪ ਕਰਾਉਣਾ ਵਾ। ਬਾਪੂ ਪਤਾ ਕਰਕੇ ਆਇਆ ਅੱਜ, ਮਿਸਤਰੀ ਕਹਿੰਦਾ ਸਵੇਰੇ ਲੈ ਕੇ ਆ ਜਾਓ, ਸਵੇਰੇ ਮੈਂ ਕਰ ਦੂੰਗਾ। ਇੱਕ ਆਹ ਇਹਦੀ ਥੱਲੇ ਨਾ ਮੇਨ ਸੀਲ ਲੀਕ ਕਰਦੀ ਆ। ਪਤਾ ਨਹੀਂ ਇਹ ਮਿਸਤਰੀ ਕੋ ਬੈਰਿੰਗ ਵੀ ਵਿੱਚ ਪਵਾਤਾ, ਸੀਲ ਵੀ ਪਵਾਤੀ, ਦੋ ਵਾਰਾਂ ਪਾਈ, ਫੇਰ ਨਹੀਂ ਹਟਿਆ। ਪਤਾ ਨਹੀਂ ਕੀ ਗੱਲ ਆ, ਅੰਦਰੋਂ ਪਲੇਟ ਪਲੂਟ ਨਾ ਟੁੱਟ ਗਈ ਹੋਵੇ। ਤੇ ਆਹ ਆਪਣੀਆਂ ਗਾਡਰੀਆਂ ਰਹਿ ਗਈਆਂ ਬਸ, ਐ ਸ਼ੈੱਡ ਥੱਲੇ ਗਾਡਰੀਆਂ ਰਹਿ ਗਈਆਂ ਆਪਣੀਆਂ ਪਲਸਤਰ ਹੋਣ ਵਾਲੀਆਂ ਸਾਡੀਆਂ। ਆਹ ਵੇਖੋ ਤਾਂ ਉੱਤੇ ਆਹ ਜਿਹੜੀ ਆ ਉੱਤੇ ਇਹ ਰਹਿ ਗਈ ਆ, ਇਹਨੂੰ ਆਪਾਂ ਰੰਗ ਮਾਰਨਾ। ਉਹ ਆਪਣਾ ਮੋਟਰਸਾਈਕਲ, ਬਾਪੂ ਦਾ ਮੋਟਰਸਾਈਕਲ ਉੱਧਰ ਹੀ, ਆਪਣਾ ਇਹਦਾ ਵੀ ਇੰਜਣ ਕਰਾਇਆ ਵਾ। ਰਿੰਗ ਜਿਹੜੇ ਆ ਠੀਕ ਨਹੀਂ ਪਏ ਮਿਸਤਰੀ ਕੋਲੋਂ, ਮੈਨੂੰ ਲੱਗਦਾ ਰਿੰਗ ਰੁੰਗ ਘੁੰਮ ਗਏ ਇਹਦੇ। ਇਹ ਵੀ ਆਵੇ ਸਲੈਂਸਰ ਥਾਣੀ ਕਾਲਾ ਤੇਲ ਮਾਰਨ ਡਿਆ ਪਿਆ, ਇਹਦੇ ਰਿੰਗ ਪਾਉਣੇ ਆ। ਤੇ ਸੀਟ ਵੀ ਪਾੜ ਗਈ ਵਿਚਾਰੇ ਦੀ, ਆਹ ਵੇਖੋ ਸੀਟ ਵੀ ਸਾਰੀ ਪਾੜ ਗਈ। ਤੇ ਮੇਰੇ ਵੀਰ, ਸਾਰੇ ਦੁਨੀਆ ਦੀ ਤੁਸੀਂ ਵੀਡੀਓ ਵੇਖ ਕੇ ਲਾਈਕ, ਫੋਲੋ, ਸ਼ੇਅਰ ਕਰਦੇ ਜੇ, ਤੇ ਤੁਹਾਡੇ ਲਾਈਕ, ਫੋਲੋ, ਸ਼ੇਅਰ ਦੇ ਨਾਲ ਕੋਈ ਫਰਕ ਨਹੀਂ ਪੈਣਾ, ਗਰੀਬ ਦਾ ਕੰਮ ਚੱਲ ਜੂ। ਜ਼ਮੀਨ ਵਿਚਾਰੀ ਦੀ ਦਰਿਆ 'ਚ ਆ, ਮੰਡ 'ਚ, ਉੱਥੇ ਪਾਣੀ ਆ ਜਾਂਦਾ ਤੇ ਪਾਣੀ ਆਉਣ ਕਰਕੇ ਫਸਲਾਂ ਮਰ ਜਾਂਦੀਆਂ। ਕੋਈ ਫਸਲ ਹੁੰਦੀ ਆ ਜਦੋਂ ਪਾਣੀ ਨਾ ਆਵੇ। ਤੇ ਇੱਕ ਸ਼ੇਅਰ ਤੇ ਲਾਈਕ ਤੇ ਫੋਲੋ ਕਰ ਦਿਆ ਕਰੋ ਮੇਰੇ ਵੀਰ। ਤੁਹਾਡੇ ਇੱਕ ਲਾਈਕ ਨਾਲ, ਸ਼ੇਅਰ ਨਾਲ ਕੁਛ ਨਹੀਂ ਹੋਣਾ। ਤੁਸੀਂ ਸਾਰਿਆਂ ਦੀਆਂ ਕਰਦੇ ਜੇ, ਉਹਨਾਂ ਦੀਆਂ ਵੀ ਕਰਦੇ ਜੇ ਜਿਹੜੇ ਤੁਹਾਨੂੰ ਆਖ ਦਿੰਦੇ ਆਹ ਮੇਰੇ ਬਾਪੂ ਦਾ ਕੰਬਲ ਆ, ਆਹ ਮੇਰੇ ਬਾਪੂ ਦੇ ਬੂਟ ਮੈਂ ਸਾਂਭ ਕੇ ਰੱਖੇ ਆ, ਨਿਸ਼ਾਨੀ ਸਾਂਭ ਕੇ ਰੱਖੀ ਆ। ਉਹ ਝੂਠ ਸੱਚ ਬੋਲਦੇ ਸਾਰੇ, ਝੂਠ ਬੋਲ ਕੇ ਤੁਹਾਡੇ ਕੋਲ ਫੇਮ ਲੈ ਜਾਂਦੇ ਆ। ਤੇ ਆਪਾਂ ਤੁਹਾਨੂੰ ਸੱਚ ਗੱਲਾਂ ਸੱਚੀਆਂ ਦੱਸਦੇ ਹਾਂ ਜੋ ਵੀ ਹੈਗੇ ਆ। ਆਪਣੇ ਕੋਲ ਟਰੈਕਟਰ ਵੀ ਆ, ਗੱਡੀ ਵੀ ਆ, ਦੋ ਗੱਡੀਆਂ, ਪਰ ਇਹ ਆ ਵੀ ਆਪਾਂ ਮਿਹਨਤ ਕਰਦੇ ਹਾਂ। ਪੈਲੀ ਆਪਣੀ ਸਾਰੀ ਦਰਿਆ ਦੇ ਵਿੱਚ ਮੰਡ 'ਚ, ਉੱਥੇ ਜੇ ਪਾਣੀ ਨਾ ਆਵੇ ਫਿਰ ਫਸਲ ਹੋ ਜਾਂਦੀ ਆ। ਤੇ ਉਸ ਤਰ੍ਹਾਂ ਪਾਣੀ ਉੱਥੇ ਹਰ ਸਾਲ ਹੀ ਆ ਜਾਂਦਾ। ਝੋਨਿਆਂ ਦੇ ਟਾਈਮ 'ਚ ਜਦੋਂ ਪਿੱਛੇ ਪਾਣੀ ਜ਼ਿਆਦਾ ਹੋ ਜਾਂਦਾ, ਦਰਿਆ 'ਚ ਛੱਡ ਦਿੰਦੇ ਆ। ਪਿਛਲੀ ਵਾਰ ਵੀ ਹੜ੍ਹ ਆ ਗਏ ਸੀ। ਤੇ ਉੱਦਾਂ ਵੀ ਪਾਣੀ ਆ ਜਾਂਦਾ, ਕਣਕ ਹੀ ਹੁੰਦੀ ਬਸ। ਤੇ ਮਿਹਨਤ ਕਰੀਦੀ ਆ, ਨਾਲ ਠੇਕੇ ਠੂਕੇ 'ਤੇ ਪੈਲੀ ਲੈ ਲਈਦੀ ਆ, ਠੇਕੇ 'ਤੇ ਪੈਲੀ ਲੈ ਲਈਦੀ ਆ ਤੇ ਮਿਹਨਤ ਕਰਕੇ ਆਪਣਾ ਸਾਰਾ ਕੰਮ ਕਰੀਦਾ। ਤੇ ਇਸ ਕਰਕੇ ਮੇਰੇ ਵੀਰ ਸ਼ੇਅਰ, ਲਾਈਕ, ਫੋਲੋ ਤੇ ਸ਼ੇਅਰ ਕਰ ਦਿਆ ਕਰੋ। ਤੁਹਾਡੇ 2 ਮਿੰਟ ਨਹੀਂ ਲੱਗਦੇ। ਤੇ ਚਲੋ ਕਿਤੇ ਗਰੀਬ ਦੀ ਵੀਡੀਓ ਚੱਲ ਜੂਗੀ ਤੇ ਮੇਰਾ ਵੀ ਰੁਜ਼ਗਾਰ ਚੱਲ ਜੂਗਾ। ਬੱਚੇ ਵੀ ਪੜ੍ਹਾਉਣੇ ਹੁੰਦੇ ਆ, ਫੀਸਾਂ ਦੇਣੀਆਂ ਹੁੰਦੀਆਂ, ਉਂਝ ਬਹੁਤ ਮੁਸ਼ਕਲ ਹੋ ਜਾਂਦੀ। ਤੇ ਬੜੀ ਤੁਹਾਡੀ ਮਿਹਰਬਾਨੀ ਹੋਊਗੀ ਸਾਰੇ ਵੀਰਾਂ ਦੀ, ਯਾਰਾਂ ਦੀ, ਭੈਣਾਂ ਦੀ, ਮੇਰੇ ਭਰਾਵਾਂ ਦੀ, ਬਾਪੂ, ਬੇਬੇ ਸਾਹਿਬ ਸਾਰਿਆਂ ਦੀ। ਚਲੋ ਦੋਸਤੋ, ਮੈਂ ਰੰਗ ਕਰ ਲਾਂ ਜਿਹੜਾ ਰਹਿ ਗਿਆ, ਫਿਰ ਰੰਗ ਕਰਕੇ ਤੁਹਾਨੂੰ ਵਿਖਾਊਂਗਾ ਸਾਰੀਆਂ ਗਾਡਰੀਆਂ। ਸਾਰਾ ਸ਼ੈੱਡ ਬਾਅਦ 'ਚ ਚੈੱਕ ਕਰਾਊਂਗਾ ਤੁਹਾਨੂੰ ਮੈਂ, ਫਿਰ ਦੱਸਿਓ ਮੈਨੂੰ ਕਿਵੇਂ ਦਾ ਰੰਗ ਹੋ ਗਿਆ, ਠੀਕ ਹੋ ਕਿ ਜਾਂ ਕਿਵੇਂ ਆ।